ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਨਰਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਇਸ ਵੇਲੇ ਠੰਡ ਬੜੀ ਜ਼ੋਰ ਦੀ ਪੈ ਰਹੀ ਹੈ ਤੇ ਇਹਦੇ ਨਾਲ ਇੱਕ ਜਿਹੜੀ ਉਹ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਉਹ ਤੋਂ ਸਾਰੇ ਜਿਹੜੇ ਠੰਡੇ ਇਲਾਕੇ ਦੇ ਪੀੜਤ ਲੋਕ ਨੇ, ਬੜਾ ਔਖਾ ਮਹਿਸੂਸ ਕਰ ਰਹੇ ਨੇ, ਕਿਉਂਕਿ ਬਰਫ਼ ਵੀ ਨਹੀਂ ਪੈ ਰਹੀ। ਜੇ ਅਸੀਂ ਪਿੱਛੇ ਖਬਰਾਂ ਸੁਣ ਰਹੇ ਹਾਂ ਕਿ ਇਸ ਵੇਲੇ ਕਸ਼ਮੀਰ ਦੇ ਵਿੱਚ ਵੀ ਲੋਕ ਸੈਲਾਨੀ ਘੁੰਮਣ ਜਾਂਦੇ ਸੀ, ਸਕੀਇੰਗ ਕਰਦੇ ਸੀ, ਉਹ ਗੁਲਮਰਗ ਦੇ ਵਿੱਚ ਵੀ ਉੱਥੇ ਹਾਲਾਤ ਬਿਲਕੁਲ ਖਾਲੀ ਹੈ, ਘਾਹ ਹੀ ਨਜ਼ਰ ਆ ਰਿਹਾ, ਬਰਫ਼ ਨਹੀਂ ਦਿਖੀ, ਉੱਥੇ ਬਰਫ਼ ਪਈ ਨਹੀਂ, ਜਿਹਦੇ ਕਰਕੇ ਜਿਹੜੇ ਸੈਲਾਨੀ ਸਾਲ ਭਰ ਉਸ ਮੌਸਮ ਦੀ ਇਸ ਦੀ ਵੇਟ ਕਰਦੇ ਨੇ, ਉਡੀਕ ਕਰਦੇ ਨੇ, ਉਹ ਬੜੇ ਨਿਰਾਸ਼ ਹੋ ਕੇ, ਪੈਸੇ ਖਰਚ ਕੇ, ਉਹਦੇ ਬਾਵਜੂਦ ਨਿਰਾਸ਼ ਹੋ ਕੇ ਵਾਪਸ ਮੁੜੇ ਨੇ। ਇਹ ਸਭ ਜਿਹੜਾ ਸਾਰਾ ਇਹ ਕੁਝ ਹੋ ਰਿਹਾ ਹੈ, ਜੇ ਅਸੀਂ ਨੂੰ ਕਹੀਏ ਕਿ ਮੌਸਮ ਦੀ ਤਬਦੀਲੀ ਇਹਦੇ ਲਈ ਸਭ ਤੋਂ ਵੱਡੀ ਜ਼ਿੰਮੇਵਾਰ ਹੈ, ਇਹ 'ਚ ਕੋਈ ਅਤਕਥਨੀ ਨਹੀਂ ਹੈਗੀ। ਪਿਛਲੇ ਕਾਫੀ ਸਾਲਾਂ ਤੋਂ ਇਸਦਾ ਆਵਾਜ਼ ਉਠਾਈ ਜਾ ਰਹੀ ਹੈ, ਪਰ ਬਹੁਤੇ ਮੁਲਕਾਂ ਨੇ ਜਾਂ ਦੁਨੀਆ ਨੇ ਇਸ ਨੂੰ ਬਹੁਤ ਹੀ ਗੰਭੀਰਤਾ ਨਾਲ ਨਹੀਂ ਲਿਆ। ਪਰ ਹੁਣ ਪਿਛਲੇ 2-3 ਸਾਲ ਤੋਂ ਇਸ ਮਸਲੇ ਨੂੰ ਬੜੀ ਗੰਭੀਰਤਾ ਨਾਲ ਲਿਆ ਜਾ ਰਿਹਾ ਤੇ ਬੜੀ ਸ਼ਿੱਦਤ ਨਾਲ ਕੰਮ ਕੀਤਾ ਜਾ ਰਿਹਾ ਹੈ ਤੇ ਹੋਰ ਮੁਲਕਾਂ ਦੀਆਂ ਸਰਕਾਰਾਂ ਵੀ ਤੇ ਲੋਕ ਵੀ ਹੁਣ ਆਸਤਾ ਆਸਤਾ ਇਸ ਮੁਹਿੰਮ ਦੇ ਨਾਲ ਇਸ ਵਾਤਾਵਰਨ ਨੂੰ ਬਚਾਉਣ ਲਈ ਅੱਗੇ ਤੁਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਜਿੰਨੀ ਮਰਜ਼ੀ ਤਰੱਕੀ ਹੋ ਜੇ, ਇੰਡਸਟਰੀ ਹੋ ਜੇ ਜਾਂ ਜਿੰਨੇ ਮਰਜ਼ੀ ਕੁਝ ਵੀ ਹੋ ਜੇ, ਜੇ ਧਰਤੀ ਨਹੀਂ ਬਚੂਗੀ ਤਾਂ ਫਿਰ ਕੁਝ ਨਹੀਂ ਹੋਊਗਾ, ਇਹ ਸਭ ਕੁਝ ਬੇਕਾਰ ਹੈ। ਅਸੀਂ ਦੇਖਿਆ ਕਿ 2023 ਦੇ ਵਿੱਚ ਪਿਛਲੇ ਸਾਲ ਸਾਰੀ ਦੁਨੀਆ ਦੇ ਵਿੱਚ ਮੌਸਮ ਦੀ ਜਿਹੜੀ ਕਰੋਪੀ ਹੈ ਉਹ ਬੜੀ ਭਿਆਨਕ ਰਹੀ ਹੈ। ਬੜੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਰਿਕਾਰਡ ਬਣਾਇਆ ਹੈ 2023 ਨੇ ਵੀ ਇਤਿਹਾਸ 'ਚ ਸਭ ਤੋਂ ਗਰਮ ਸਾਲ ਇਹ 2023 ਰਿਹਾ ਹੈ। ਤੇ ਇਹਦੇ ਦੌਰਾਨ ਗਰਮੀ 'ਚ ਬੇਤਹਾਸ਼ਾ ਗਰਮੀ ਪਈ ਹੈ, ਜ਼ਬਰਦਸਤ ਹੜ੍ਹ ਆਏ ਨੇ, ਤੂਫਾਨ ਆਏ ਨੇ ਤੇ ਜੰਗਲਾਂ ਨੂੰ ਅੱਗ ਲੱਗੀ ਹੈ, ਸੋਕੇ ਪਏ ਨੇ। ਇਹ ਭਿਆਨਕ ਜਿਹੜੀਆਂ ਤਰਾਸਦੀਆਂ ਆਈਆਂ ਨੇ, ਇਹ ਦੁਨੀਆ ਖਤਮ ਹੋਣ ਵੱਲ ਇੱਕ ਇਸ਼ਾਰਾ ਕਰਦੀਆਂ ਨੇ ਕਿ ਜੇ ਤੁਸੀਂ ਹੁਣ ਨਾ ਸੰਭਲੇ ਤਾਂ ਅੱਗੇ ਹਾਲਾਤ ਬੜੇ ਗੰਭੀਰ ਹੋਣਗੇ। ਇਹ ਤੋਂ ਪਹਿਲਾਂ 2016 ਦੇ ਵਿੱਚ ਗਰਮੀ ਦਾ ਇੱਕ ਰਿਕਾਰਡ ਬਣਿਆ ਸੀ, ਪਰ ਹੁਣ ਉਹ ਤੋਂ ਵੀ ਅੱਗੇ ਜਾ ਰਹੀ ਹੈ, ਕਿਉਂਕਿ ਅਸੀਂ ਉਸ ਵੇਲੇ ਉਸ ਨੂੰ 16 ਤੋਂ ਅਸੀਂ ਬਹੁਤਾ ਤਵੱਜੋ ਨਹੀਂ ਦਿੱਤੀ, ਪਰ 23 ਦੇ ਵਿੱਚ ਜੋ ਹਾਲਾਤ ਹੋਏ ਹੈ ਇਹ ਬੜੇ ਖਤਰਨਾਕ ਹੋਏ ਹੈ ਤੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਜਾਗਰੂਕ ਕਰਨ ਲਈ ਕਾਫੀ ਹੈ ਕਿ ਸਾਨੂੰ ਸੰਭਲਣਾ ਚਾਹੀਦਾ। ਇਸ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਉਹ 23 ਤਾਂ ਲੰਘ ਗਿਆ, ਪਰ ਜਿਹੜਾ ਬਰਤਾਨੀਆ ਦਾ ਜਿਹੜਾ ਮੌਸਮ ਵਿਭਾਗ ਹੈ ਉਹਨੇ ਜਿਹੜੀ ਚੇਤਾਵਨੀ ਦਿੱਤੀ ਹੈ ਕਿ 2024 ਇਸ ਤੋਂ ਵੀ ਭਿਆਨਕ ਹੋਊਗਾ। ਜਿਹੜੀ ਕੁਦਰਤੀ ਜਿਹੜੀ ਆਫਤਾਂ ਨੇ ਜਾਂ ਗਰਮੀ ਹੈ, ਇਹ ਤੋਂ 2023 ਤੋਂ ਵੀ ਭਿਆਨਕ ਹੋਣਗੀਆਂ। ਹੁਣ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਹਾਲਾਤ ਕਿੰਨੇ ਗੰਭੀਰ ਹੋਣਗੇ। ਅਸੀਂ ਦੁਨੀਆ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਜਿਹੜੀ ਅੱਗ ਲੱਗੀ ਸੀ ਜੰਗਲਾਂ ਨੂੰ 1 ਕਰੋੜ 80 ਲੱਖ ਹੈਕਟੇਅਰ ਦੇ ਵਿੱਚ, ਜਿਹੜੇ ਦੋ ਪੁਰਤਗਾਲ ਮੁਲਕਾਂ ਦੇ ਬਰਾਬਰ ਹੈ, ਉਹਦਾ ਧੂੰਆਂ ਅਮਰੀਕਾ ਤੱਕ ਪਹੁੰਚਿਆ। ਤੇ ਉਹ ਜਿਹੜੀ ਜੰਗਲਾਂ ਦੀ ਅੱਗ ਹੈ, ਇਕੱਲੀ ਉੱਥੇ ਨਹੀਂ ਲੱਗੀ, ਹੋਰ ਮੁਲਕਾਂ ਦੇ ਵਿੱਚ, ਯੂਰਪ ਦੇ ਵਿੱਚ ਜਿਹੜੇ ਜੰਗਲਾਂ ਨੂੰ ਅੱਗ ਲੱਗਣ ਦੀ ਗਰਮੀ ਕਰਕੇ ਹੈ, ਉਹ ਇੱਕ ਜਿਹੜਾ ਉਹਨੇ ਜਿਹੜਾ ਵਾਤਾਵਰਨ ਨੂੰ ਹੋਰ ਜ਼ਿਆਦਾ ਖਤਰਨਾਕ ਪੱਧਰ 'ਤੇ ਲਿਆ ਦਿੱਤਾ। ਇਸ ਨਾਲ ਜਿਹੜੇ ਹਾਲਾਤ ਨੇ ਹੋਰ ਗੰਭੀਰ ਹੋ ਗਏ ਆ। ਜੇ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਅਸੀਂ ਭਲੀ ਭਾਂਤ ਜਾਣਦੇ ਹਾਂ ਕਿ ਜਿਹੜਾ 2023 ਸੀ, ਉਹਦੇ ਦੌਰਾਨ ਹੜ੍ਹ ਬਹੁਤ ਜ਼ਬਰਦਸਤ ਆਏ, ਮੀਂਹ ਨੇ ਤਾਂ ਵੱਟ ਹੀ ਕੱਢਤੇ ਸੀਗੇ ਤੇ ਕਈ ਥਾਂ ਸੋਕਾ ਵੀ ਪਿਆ। ਹੁਣ ਇੱਕ ਆ ਰਹੀ ਸੀ ਕਿ ਇੱਕ ਸਟੇਟ ਦੇ ਵਿੱਚ ਕਈ ਜ਼ਿਲ੍ਹਿਆਂ ਨੂੰ ਸੋਕਾ ਪ੍ਰਭਾਵਿਤ ਕਰਾਰ ਦਿੱਤਾ ਜਾ ਰਿਹਾ। ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੇ ਵੀ ਹੜ੍ਹਾਂ ਦਾ ਇੱਕ ਬੜਾ ਸਾਹਮਣਾ ਕੀਤਾ ਹੈ। ਇਹ ਸਾਰਾ ਜਿਹੜਾ ਕੁਝ ਹੋ ਰਿਹਾ ਹੈ, ਇਹ ਇੱਕ ਸਾਡੀ ਜਿਹੜੀ ਕੁਦਰਤ ਵੱਲ ਜਿਹੜਾ ਅਸੀਂ ਮੁੱਖ ਮੋੜੀ ਬੈਠੇ ਹਾਂ ਤੇ ਅਸੀਂ ਭੌਤਿਕਵਾਦ ਵੱਲ ਜ਼ਿਆਦਾ ਵੱਧ ਰਹੇ ਹਾਂ ਕਿ ਅਸੀਂ ਕੋਈ ਨਹੀਂ, ਅਸੀਂ ਪੈਸੇ ਨਾਲ ਸਭ ਕੁਝ ਠੀਕ ਕਰ ਲਾਂਗੇ। ਇਹ ਪੈਸੇ ਨਾਲ ਠੀਕ ਹੋਣ ਵਾਲਾ ਨਹੀਂ ਹੈ। ਇਹਦੇ ਲਈ ਸਭ ਨੂੰ ਸਮੂਹਿਕ ਤੌਰ 'ਤੇ ਕੁਦਰਤ ਨਾਲ ਜੁੜ ਕੇ ਹੀ ਕੰਮ ਕਰਨਾ ਪਊਗਾ। ਜੇ ਅਸੀਂ ਦੇਖੀਏ ਕਿ ਇਹਦੇ ਲਈ ਕਈ ਸੰਸਥਾਵਾਂ ਵੀ ਬਣੀਆਂ, ਜਥੇਬੰਦੀਆਂ ਬਣੀਆਂ, ਪਰ ਉਹ ਸੰਸਥਾਵਾਂ ਜਥੇਬੰਦੀਆਂ ਦੀ ਧਰਤੀ ਤਾਂ ਇਕੱਲਿਆਂ ਦੀ ਹੈ ਨਹੀਂ, ਇਹ ਧਰਤੀ ਤੁਹਾਡੀ, ਸਾਡੀ, ਸਭ ਦੀ ਹੈ। ਸਾਨੂੰ ਇਹਦੇ ਲਈ ਥੋੜ੍ਹਾ ਬਹੁਤਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ। ਜੇ ਕੋਈ ਪੌਦਾ ਲਾ ਦਿੰਦਾ ਤਾਂ ਲੋਕ ਕਹਿੰਦੇ ਵੀ ਚਲੋ ਫਲਾਣਾ ਲਾ ਕੇ ਗਿਆ, ਅਸੀਂ ਪਾਣੀ ਕਾਹਨੂੰ ਲਾਉਣਾ। ਇਹਦੇ ਚੱਕਰ ਦੇ ਵਿੱਚ ਹੀ ਉਹ ਸੁੱਕ ਜਾਂਦੇ ਆ ਤੇ ਹਾਲਾਤ ਬੜੇ ਉਹਦੇ ਨਾਲ। ਜੇ ਇੱਕ ਇੱਕ ਬੰਦਾ ਨਾਲ ਜੁੜੂਗਾ ਤਾਂ ਹੀ ਇਹ ਦੁਨੀਆ ਦਾ ਕੁਝ ਬਣੂਗਾ। ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ 2024 ਦੇ ਵਿੱਚ ਜਿਹੜੀ ਭਵਿੱਖਬਾਣੀ ਕੀਤੀ ਹੈ, ਬੜੀ ਭਿਆਨਕ ਹੈ। ਜਿਵੇਂ ਗੱਲ ਕੀਤੀ ਹੈ ਕਿ ਹੜ੍ਹ, ਤੂਫਾਨ, ਸੋਕਾ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੀ ਭਵਿੱਖਬਾਣੀ ਕੀਤੀ ਹੈ, ਹੋਰ ਜ਼ਿਆਦਾ ਖਤਰਨਾਕ ਹੋਣਗੇ ਜੇਕਰ, ਕਿਉਂਕਿ ਇੰਨੀ ਛੇਤੀ ਇਹ ਜਿਹੜਾ ਵਾਤਾਵਰਨ ਸੰਭਲਣ ਵਾਲਾ ਨਹੀਂ। ਜੇ ਅੱਜ ਤੁਸੀਂ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰੋਗੇ, ਫਿਰ ਵੀ 8-10 ਸਾਲ ਤਾਂ ਇਹਨੂੰ ਘੱਟੋ ਘੱਟ ਲੱਗਣਗੇ ਹੀ। ਤੇ ਇਸ ਲਈ ਜੇ ਹੁਣੀ ਤੋਂ ਇਹਦੇ ਲਈ ਕੋਸ਼ਿਸ਼ ਕੀਤੀ ਜਾਵੇ ਤਾਂ ਬਿਹਤਰ ਹੈ। ਇਕੱਲਾ ਇਹ ਨਹੀਂ ਹੈ ਕਿ ਵਾਤਾਵਰਨ ਨਾਲ ਥੋੜ੍ਹੇ ਗਰਮੀ ਠੰਡ, ਇਹਦੇ ਨਾਲ ਜਿਹੜੇ ਅਸੀਂ ਦੇਖਿਆ ਪਿਛਲੇ ਸਾਲ ਲੋਕਾਂ ਨੇ ਟਮਾਟਰਾਂ ਨੇ ਵੱਟ ਕੱਢ ਤੇ ਕੋਈ ਫਸਲ ਖਰਾਬ ਹੋ ਗਈ। ਤੇ ਇਹ ਇਕੱਲਾ ਟਮਾਟਰਾਂ ਦੀ ਗੱਲ ਨਹੀਂ, ਜਿਹੜੀ ਅਨਾਜ ਦੀ ਪੈਦਾਵਾਰ ਹੈ ਉਹ 'ਤੇ ਬੜਾ ਜ਼ਬਰਦਸਤ ਪ੍ਰਭਾਵ ਪੈ ਰਿਹਾ। ਅਨਾਜ ਤੇ ਪੈਦਾਵਾਰ ਨਾਲ ਇਹ ਨਾ ਸਮਝੋ ਕਿ ਕਿਸਾਨ ਦੀ ਫਸਲ ਖਰਾਬ ਹੋ ਗਈ ਹੈ, ਸਾਨੂੰ ਇਹ ਤੋਂ ਕੀ ਲੈਣਾ, ਹੁੰਦੀ ਹੈ ਹੋਈ ਜਾਵੇ, ਅਸੀਂ ਵੱਧ ਪੈਸੇ ਦੇ ਦਾਂਗੇ। ਪਰ ਜਿੱਥੇ ਜੇ ਅਨਾਜ ਹੀ ਪੈਦਾ ਹੋਣਾ ਘੱਟ ਗਿਆ ਤਾਂ ਉਹ ਕਿੱਥੇ ਤੱਕ ਤੁਸੀਂ ਖਰਚ ਕਰੋਗੇ? ਇਸ ਲਈ ਜਿਹੜਾ ਅਨਾਜ ਦੀ ਪੈਦਾਵਾਰ 'ਤੇ ਵੀ ਅਸਰ ਪੈ ਰਿਹਾ। ਅਨਾਜ ਦੀ ਪੈਦਾਵਾਰ ਘਟਣ ਦੇ ਨਾਲ ਜਿਹੜੀ ਮਹਿੰਗਾਈ ਹੈ, ਉਹ ਵੀ ਬੇਤਹਾਸ਼ਾ ਵੱਧ ਰਹੀ ਹੈ। ਅਸੀਂ ਦੇਖਿਆ ਵੀ ਆਮ ਜਿਹੜਾ ਬੰਦਾ ਹੈ, ਜਿਹਦੀ ਇੱਕ ਆਮਦਨ ਜਿਹੜੀ ਵਧੀ ਨਹੀਂ ਹੈ ਪਰ ਖਰਚੇ ਵਧੀ ਜਾ ਰਹੇ ਹੈ, ਉਹ ਮਹਿੰਗਾਈ ਕਰਕੇ ਦੁਨੀਆ ਭਰ ਦੇ ਵਿੱਚ ਮਹਿੰਗਾਈ ਬੜੀ ਜ਼ਬਰਦਸਤ ਢੰਗ ਨਾਲ ਵਧੀ ਹੈ ਤੇ ਲੋਕਾਂ ਨੂੰ ਖਾਣ ਦੀਆਂ ਚੀਜ਼ਾਂ ਲਈ ਬੜਾ ਜੂਝਣਾ ਪੈ ਰਿਹਾ। ਸੋ ਇਸ ਲਈ ਜਿਹੜੀ ਇਹ ਚੀਜ਼ਾਂ ਨੇ, ਇਹਨਾਂ ਵੱਲ ਕਾਫੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹਦੇ ਨਾਲ ਅੰਨ ਸੰਕਟ ਵੀ ਪੈਦਾ ਹੋ ਜਾਊਗਾ, ਜਿਹਦੇ ਵਿੱਚ ਇੱਕ ਬੜਾ ਗੰਭੀਰ ਹੋਰ ਵਾਤਾਵਰਨ ਤੋਂ ਵੀ ਇੱਕ ਗੰਭੀਰ ਜਿਹੜੀ ਮਨੁੱਖਤਾ ਲਈ ਇੱਕ ਖਤਰਾ ਖੜ੍ਹਾ ਹੋ ਜਾਊਗਾ। ਤੇ ਇਸ ਲਈ ਅੱਜ ਇਸ ਮੰਚ ਤੋਂ ਇਹੀ ਅਪੀਲ ਹੈ ਕਿ ਸਾਰੇ ਇਸ ਖਤਰੇ ਨੂੰ ਸਾਂਭਣ। ਇੱਕ ਤਾਂ ਇਹ ਨਾ ਸਮਝਣ ਕਿ ਦੁਨੀਆ ਦੇ ਲੀਡਰਾਂ ਦੀ ਇਹ ਜ਼ਿੰਮੇਵਾਰੀ ਹੈ ਜਾਂ ਦੇਸ਼ ਦੇ ਲੀਡਰਾਂ ਦੀ ਹੈ ਜਾਂ ਸਟੇਟ ਦੇ ਲੀਡਰਾਂ ਦੀ ਹੈ। ਇਹ ਸਭ ਦੀ ਜ਼ਿੰਮੇਵਾਰੀ ਹੈ ਕਿ ਆਪਾਂ ਸਾਰੇ ਇਕਮੁੱਠ ਹੋ ਕੇ ਵਾਤਾਵਰਨ ਨੂੰ ਬਚਾਉਣ ਲਈ ਅੱਗੇ ਆਈਏ ਤੇ ਜਿਹੜੇ ਹਾਲਾਤ ਨੇ ਗੰਭੀਰ ਹੋ ਰਹੇ ਨੇ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਂ ਸਾਡੇ ਜਿਹੜੇ ਅੱਜ ਦੇ ਬੱਚੇ ਨੇ, ਉਹਨਾਂ ਨੂੰ ਇੱਕ ਅੱਛਾ ਤੇ ਵਧੀਆ ਜੀਵਨ ਦੇਣ ਲਈ ਅਸੀਂ ਇਹ ਵਾਤਾਵਰਨ ਨੂੰ ਬਚਾਈਏ ਤਾਂ ਜੋ ਦੁਨੀਆ ਸੋਹਣੀ ਬਣੀ ਰਹੇ। ਧੰਨਵਾਦ।